ਨਹੀਂ, ਸਾਰਾ ਦਿਨ ਤੇਰਾ ਇਹੋ ਕੰਮ ਰਹਿੰਦਾ ਵਾ, ਹੋਰ ਕੋਈ ਕੰਮ ਹੀ ਨਹੀਂ ਤੈਨੂੰ?
ਨਾ ਮੰਮੀ, ਅੱਗੇ ਕੰਮ ਹੋਰ ਕਿਸੇ ਨੇ ਕੀਤਾ ਵਾ? ਜੇ ਮੈਂ ਖੁੱਲੇ ਰੱਖਦੀ ਆ ਤਾਂ ਵੀ ਤੁਸੀਂ ਬੋਲਦੇ ਆ, ਜੇ ਮੈਂ ਸਿਰ ਵਾਹੁਣ ਡਈ ਆ ਤੇ ਤਾਂ ਵੀ ਤੁਸੀਂ ਬੋਲਦੇ ਆ। ਤੁਹਾਨੂੰ ਤੇ ਬਸ ਆਹੀ ਕੰਮ ਆ ਬੋਲਣ ਦਾ ਹੀ।
ਉਹਨਾਂ ਨੂੰ ਤੇ ਆਖਣ ਦਾ ਕੋਈ ਫਾਇਦਾ ਹੀ ਨਹੀਂ, ਜਨ ਮੰਨਣੀ ਨਹੀਂ।
ਮੰਮੀ ਵੀ ਤੇ ਹੱਦ ਹੀ ਕਰਦੇ ਆ, ਮੇਰੇ ਤੇ ਪੇਸ਼ ਹੀ ਪੈ ਗਏ ਆ। ਚੰਗੀ ਭਲੀ ਮੰਜੇ ਤੇ ਰੋਟੀ ਮਿਲਦੀ ਆ, ਬੰਦਾ ਚੁੱਪ ਕਰਕੇ ਰੱਬ ਦਾ ਨਾਂ ਲੈ ਕੇ ਖਾਵੇ, ਪਰ ਕਿੱਥੋਂ।
ਹਾਂ ਮੰਮੀ, ਸਭ ਠੀਕ ਠਾਕ ਆ। ਹਾਂ, ਕੰਮ ਮੈਂ ਵਿਹਲੀ ਹੋ ਗਈ ਸੀ, ਮੈਂ ਚਲੋ ਫੋਨ ਤੇ ਗੱਲ ਹੀ ਕਰ ਲਾਂ। ਹਾਂ, ਅੱਛਾ, ਵਿਆਹ ਵਾ, ਠੀਕ ਆ। ਹਾਂ, ਨਹੀਂ ਉਹਨਾਂ ਨੇ ਆਪ ਨਹੀਂ ਆਉਣਾ? ਅੱਛਾ ਅੱਛਾ, ਚਲੋ ਠੀਕ ਆ, ਕੋਈ ਗੱਲ ਨਹੀਂ, ਚੱਲ ਨਹੀਂ ਵੀ ਟਾਈਮ ਲੱਗਦਾ ਹੈਗਾ। ਹਾਂ, ਐਵੇਂ ਹੀ ਫਿਰ। ਨਹੀਂ ਕੋਈ ਨਹੀਂ, ਮੈਂ ਕਹਿ ਦਾਂਗੀ ਸਾਰਿਆਂ ਨੂੰ।
ਹਾਏ ਹਾਏ, ਜਦੋਂ ਵੇਖੋ ਉਦੋਂ ਫੋਨ ਤੇ ਹੀ ਲੱਗੀ ਰਹਿੰਦੀ ਆ। ਇਹਨੂੰ ਹੋਰ ਕੰਮ ਕੋਈ ਨਹੀਂ, ਫੋਨ ਹੀ ਇਹਨੇ ਸੁਣੀ ਜਾਣਾ ਬਸ।
ਲੱਗਦਾ ਮੰਮੀ ਨੇ ਨਾ ਵੇਖ ਲਿਆ ਮੈਨੂੰ ਫੋਨ ਤੇ ਲੱਗੀ ਨੂੰ, ਤਾਂ ਹੀ ਬੁੜਬੁੜ ਕਰਦੇ ਜਾਣ ਡਿਆ ਵਾ। ਹੁਣ ਇਹਨਾਂ ਨੇ ਇੱਕ ਦੀਆਂ ਚਾਰ ਬਣਾ ਕੇ ਦੱਸਣੀਆਂ ਉਹਦੇ ਪਾਪਾ ਨੂੰ। ਪੈਣੀ ਹੁਣ ਲੜਾਈ ਘਰ ਦੇ ਵਿੱਚ। ਜਾ ਕੇ ਵੇਖਾਂ ਭਲਾ ਕੀ ਕਰਨ ਡਿਆ ਵਾ।
ਆ ਲਓ ਮੰਮੀ ਕਾਕਾ। ਮੈਂ ਚੁੱਕ।
ਕਿੱਦਾਂ ਜਾਂਦੀ ਫੂੰ ਫੂੰ ਕਰਦੀ।
ਅੰਮੀ, ਕੀ ਬੁੜਬੁੜ ਕਰਦੇ ਰਹਿੰਦੇ ਆ? ਸਾਰੀਆਂ ਗੱਲਾਂ ਸੁਣ ਜਾਂਦੀਆਂ ਵਾ ਮੈਨੂੰ। ਚੰਬੱਚੇ ਚੁੱਕ ਕੇ ਤੇ ਵਾਹਿਗੁਰੂ ਵਾਹਿਗੁਰੂ ਕਰੋ ਚੁੱਪ ਕਰਕੇ, ਗੱਲਾਂ ਨਹੀਂ ਕਰੀਦੀਆਂ ਹੁੰਦੀਆਂ ਬਹੁਤ।
ਇਹ ਜੇ ਮੈਂ ਗੱਲ ਕਰਦੀ ਆ ਤੇ ਮੈਨੂੰ ਭੱਜ ਕੇ ਸਿਰਦਿਆਂ ਵਾਲਾਂ ਨੂੰ ਪੈਂਦੀ ਆ, ਆਂਦੀ ਏਦਾਂ ਨਹੀਂ ਕੂਣਾ।
ਨਾ ਕਿਹੜੇ ਵੇਲੇ ਸਿਰ ਦੇ ਵਾਲਾਂ ਨੂੰ ਪਈ ਆ? ਝੂਠ ਹੀ ਕਹਿ ਦੇਣਾ ਹੁੰਦਾ ਵਾ, ਬਾਅਦ ਵਿੱਚ ਆਹੋ ਗੱਲਾਂ ਆਪਣੇ ਮੁੰਡਿਆਂ ਨੂੰ ਦੱਸਣੀਆਂ ਹੁੰਦੀਆਂ ਤੁਸੀਂ।
ਘਰ ਦਾ ਰੌਲਾ ਪੈਣ ਡਿਆ ਵਾ।
ਕੀ ਹੋ ਗਿਆ?
ਸੁੱਖ ਹੈਗੀ ਆ?
ਚੱਲ ਵੇਖੀ ਭਲਾ ਫੇ।
ਚੱਲ ਵੇਖੀ ਜਾ ਕੇ।
ਇਹ ਬੁੜੀਆਂ ਜਿਹੜੀਆਂ ਨੇ ਲੜਦੀਆਂ ਰਹਿੰਦੀਆਂ, ਪਤਾ ਨਹੀਂ ਕਿਹੜੀ ਗੱਲ।
ਮਾਤਾ, ਬੜਾ ਰੌਲਾ ਪੈਣ ਡਿਆ, ਸੁੱਖ ਹੈਗੀ ਆ? ਕੀ ਗੱਲ ਹੋ ਗਈ ਆ?
ਉਹ ਕਿੱਥੇ ਗਈਆਂ ਦੋਵੇਂ ਜਾਣੀਆਂ?
ਜਾਣਾ ਕਿੱਥੇ ਆ? ਇੱਕ ਦੀ ਲਿੰਬਾ ਪੋਚੀ ਨਹੀਂ ਨਿਬੜਦੀ ਤੇ ਦੂਜੀ ਫੋਨ ਹੀ ਵੇਖੀ ਜਾਂਦੀ ਆ।
ਗੋਪੀ, ਕਿੱਥੇ ਗਈ ਆ?
ਹਾਂਜੀ, ਦੱਸੋ।
ਕੰਮ ਕਰ ਮਗਰ ਚਾਹ ਚੂਹ ਵੀ ਲਾਇਆ ਕਰੋ ਕਿਤੇ ਕੁਛ।
ਲਿਆਉਣੀ।
ਮਾਤਾ ਕਹਿੰਦੀ ਤੂੰ ਸਾਰਾ ਦਿਨ ਫੋਨ ਤੇ ਲੱਗੀ ਰਹਿੰਦੀ, ਕਿਹਦਾ ਫੋਨ ਆਉਂਦਾ ਤੈਨੂੰ?
ਫੋਨ ਕਿਹਦਾ ਆਉਣਾ ਸੀ? ਮੰਮੀ ਦਾ ਹੀ ਆ ਫੋਨ ਆਉਣ ਡਿਆ। ਉਹ ਵਿਆਹ ਸੀਗਾ ਮੇਰੇ ਮਾਮੇ ਦੇ ਮੁੰਡੇ ਦਾ ਤੇ ਉਹ ਕਹਿੰਦੇ ਸੀਗੇ ਕਿ ਸਾਰਾ ਟੱਬਰ ਹੀ ਆਇਓ, ਤੇ ਮੈਂ ਕਿਹਾ ਹਾਂ ਚਲੋ ਸਾਰੇ ਆਵਾਂਗੇ।
ਉਹਨਾਂ ਆਪ ਨਹੀਂ ਆਉਣਾ? ਤੇਰੀ ਮੰਮੀ ਨੇ ਸੁਣਾ ਦਿੱਤਾ ਵਿਆਹ ਵੇਖਣ, ਮੈਨੂੰ ਨਹੀਂ ਆਉਣਾ ਉਹਨਾਂ?
ਨਹੀਂ, ਆਉਣਾ ਤੇ ਸੀਗਾ ਉਹਨਾਂ ਨੇ, ਪਰ ਉਹਨਾਂ ਚੁੰਨੀ ਚੜਾਵਾ ਕਰਨਾ ਵਾ ਤੇ ਥੋੜੇ ਜਿਹੇ ਦਿਨਾਂ 'ਚ ਕੀਤਾ ਸੀਗਾ, ਤੇ ਤਾਂ ਕਰਕੇ ਕਹਿੰਦੇ ਕਿ ਚੱਲ ਤੁਸੀਂ ਫੋਨ ਕਰਕੇ ਤੇ ਕਹਿ ਦਿਓ। ਤੇ ਉਹ ਤੁਹਾਨੂੰ ਪਤਾ ਵਿਆਹਾਂ ਦੇ ਕਿੰਨੇ ਕੰਮ ਹੁੰਦੇ ਆ, ਟਾਈਮ ਵੀ ਨਾਲੇ ਘੱਟ ਵਾ।
ਆਹ ਕੀ ਹੋਣ ਡਿਆ ਬਾਹਰ? ਲੈ ਹੁਣ ਆਈ ਆ ਕਾਬੂ ਮਾਤਾ ਦੇ। ਮੇਰੇ ਕਿੱਦਾਂ ਸਿਰ ਚੜ੍ਹਦੀ ਆ, ਕਿੱਦਾਂ ਕਿਤੇ ਬੋਲਦੀ ਮੇਰੇ ਅੱਗੇ। ਹੁਣ ਮਾਤਾ ਕਰੂ ਇਹਨੂੰ ਸੂਤ। ਦੱਸ ਜੇ ਮਾਮਾ ਦੋ ਘੰਟੇ ਕੱਢ ਕੇ ਆ ਜਾਣਾ ਸੀ ਤੇ ਕਿੰਨਾ ਕੁ ਕੰਮ ਪਿੱਛੇ ਪੈ ਜਾਣਾ ਸੀ ਮਾਮੇ ਦਾ। ਚੱਲ ਸਾਨੂੰ ਕੀ, ਕਲਾਸ ਲੱਗਦੀ ਰਵੇ ਮਾਤਾ ਕੋਈ ਦੀ।
ਮਨਪ੍ਰੀਤ, ਜਰਾ ਇਹਨਾਂ ਤੇ ਕਲੇਸ਼ ਪਾਇਆ ਹੁੰਦਿਆਂ ਹੀ ਚਾਹ ਬਣਾ ਜਾ ਥੋੜੀ ਜਿਹੀ।
ਲੈ ਚੱਲ ਯਾਰ, ਕੋਈ ਗੱਲ ਨਹੀਂ, ਕਰਦੇ ਰਹਿਣ ਦੇ ਜੋ ਕਰਦੇ ਆ। ਮੈਂ ਲਿਆਉਣੀ ਚਾਹ ਬਣਾ ਕੇ ਹੁਣੇ, ਤੁਸੀਂ ਆਰਾਮ ਕਰੋ। ਕੀ ਗੱਲ ਹੋਈ ਦੀਦੀ, ਬਾਹਰ ਬੜਾ ਰੌਲਾ ਪੈਣ ਡਿਆ ਸੀਗਾ?
ਆਹੋ, ਤੈਨੂੰ ਤਾਂ ਭਲਾ ਪਤਾ ਹੀ ਨਹੀਂ ਆ। ਮਾਤਾ ਨੇ ਅੱਧਾ ਪਿੰਡ ਸਿਰ ਤੇ ਚੁੱਕਣਾ ਲਿਆ ਸੀਗਾ ਤੇ ਸਵਾਦ ਲੈਣ ਨੂੰ ਕਿੱਦਾਂ ਮੈਨੂੰ ਪੁੱਛਣ ਡਈ ਆ, ਵੱਡੀ ਭਲੀ ਮਾਨਸ ਬਣੀ ਫਿਰਦੀ ਆ।
ਲਓ ਜੀ, ਭਲੇ ਦਾ ਤੇ ਕੋਈ ਜ਼ਮਾਨਾ ਹੀ ਨਹੀਂ ਆ। ਹਮ।
ਆਹੋ, ਜਾਣਦੀ ਆ ਮੈਂ ਤੇਰੇ ਭਲੇ ਨੂੰ। ਕੋਈ ਨਹੀਂ, ਤੇਰੀ ਵੀ ਵਾਰੀ ਆ ਜਾਊਗੀ। ਭਾਂਡੇ ਮਾਂਜਣ ਆਈ ਆ, ਰਹਿਣ ਦੇ ਹੁਣ ਮੈਂ।
ਆ ਲਓ ਫੜੋ ਚਾਹ, ਤੇ ਮੈਂ ਲੱਗੀ ਜੇ ਬਾਹਰ ਗੁਰਵਰ ਨੂੰ ਲੈ ਕੇ ਬਹਿਣ।
ਤੇ ਰੋਟੀ ਨਹੀਂ ਪਕਾਉਣੀ ਆ?
ਰੋਟੀ ਯਾਰ ਆਪੇ ਪਕਾ ਲਊਗੀ ਦੀਦੀ, ਲੜਨ ਵਾਲੀ ਤੇ ਤਾਰ ਨਹੀਂ ਟੁੱਟਣ ਦਿੰਦੇ ਲੜਦਿਆਂ ਦੀ।
ਤੁਹਾਡੀ ਲੜਾਈ ਨਹੀਂ ਮੁੱਕਣੀ ਇਦਾਂ ਫੇਰ।
ਆਪੇ ਬਣਾ ਲੈਣਗੇ।
ਰਲ ਮਿਲ ਕੇ ਕੰਮ ਕਰ ਲਿਆ ਕਰੋ ਤੇ ਨਾ ਤੇ ਘਰ ਨਾ ਕਲੇਸ਼ ਪਾਓ।
ਮੈਂ ਨਹੀਂ ਲੜਾਈ ਸ਼ੁਰੂ ਕਰਦੀ। ਲੈ ਫੜਾਓ ਇਹਨੂੰ, ਮੈਂ ਘੜੀ ਬਾਹਰੋਂ ਘੁੰਮ ਕੇ ਆਵਾਂ ਇਹਦੇ ਨਾਲ।
ਇਹ ਮੇਰੇ ਕੋਲ ਤੇ ਖੇਡਣ ਡਿਆ, ਤੂੰ ਨਿਆਣੇ ਸਕੂਲੋਂ ਆਉਣੇ, ਉਹਨਾਂ ਦੀ ਰੋਟੀ ਬਣਾ ਲਾ।
ਬਣ ਜੂਗੀ ਆਪੇ ਰੋਟੀ ਵੀ।
ਲੈ ਦੱਸ।
ਆ ਜਾ।
ਵੇ ਮੰਨੇ, ਵੇ ਮੰਨੇ,
ਹਾਂ ਮਾਤਾ, ਕੀ ਗੱਲ ਵਾ?
ਵੇ ਉਹਨੇ ਨਿਆਣੇ ਆਉਣੇ ਸੀ, ਰੋਟੀ ਬਣਾਈ ਨਹੀਂ।
ਉਹਨੇ ਤਾਂ ਐਡਾ ਮੂੰਹ ਬਣਾਇਆ, ਰੋਟੀ ਸਵਾਹ ਬਣਾਉਣੀ ਉਹਨੇ।
ਕੀ ਗੱਲ ਹੋਈ ਉਹਨੂੰ? ਕਿਹੜੇ ਭੂੰਡ ਲੜ ਗਏ, ਏਡਾ ਮੂੰਹ ਬਣਾਇਆ?
ਮੈਨੂੰ ਨਹੀਂ ਪਤਾ, ਗੁੱਸੇ ਲੱਗਣ ਦੀ ਚਲ ਗਈ ਬਾਹਰ ਨੂੰ।
ਗੁੱਸੇ ਚਲੀ ਗਈ ਤੇ ਮੈਂ ਕਿਹੜੇ ਤੁਹਾਡੇ ਲਈ ਹੁਣ ਪਰੌਂਠੇ ਪਕਾ ਕੇ ਰੱਖਣੇ ਆ।
ਚੰਗਾ ਮਾਤਾ, ਇੱਥੇ ਤੁਹਾਡਾ ਕਲੇਸ਼ ਮੁੱਕਣਾ ਨਹੀਂ ਆ।
ਆਹ।
ਤੂੰ ਹਰ ਵੇਲੇ ਫੋਨ ਤੇ ਲੱਗੀ ਰਹਿੰਦੀ, ਕੋਈ ਘਰ ਦਾ ਕੰਮ ਵੀ ਕਰ ਲਿਆ ਕਰ।
ਤੇ ਕੰਮ ਕੀਤਾ ਹੀ ਅੱਗੇ ਮੈਂ।
ਚੱਲ ਰੋਟੀਆਂ ਪਕਾ, ਉਹ ਮਨਪ੍ਰੀਤ ਦੇ ਮੁੰਡੇ ਨੂੰ ਲੈ ਕੇ ਪਤਾ ਨਹੀਂ ਕਿੱਥੇ ਮੂੰਹ ਫੁਲਾਇਆ ਬਾਹਰ ਨੂੰ ਚਲ ਗਈ ਏ।
ਨਹੀਂ, ਰੋਟੀ ਤਾਂ ਮੈਂ ਪਕਾ ਲੂੰਗੀ, ਪਰ ਮਾਤਾ ਨੂੰ ਵੀ ਸਮਝਾ ਲਿਆ ਕਰੋ, ਹਰ ਵਕਤ ਮੇਰੇ ਨਾਲ ਲੜਨ ਵੱਲ ਹੀ ਧਿਆਨ ਹੁੰਦਾ ਵਾ, ਉਹਨੂੰ ਮੇਰਾ ਫੋਨ ਹੀ ਦਿਸਦਾ ਰਹਿੰਦਾ ਵਾ।
ਹਾਂ, ਤੇ ਜਦੋਂ ਲੱਗੀ ਫੋਨ ਤੇ ਰਹਿੰਦੀ ਤੇ ਮਾਤਾ ਨੂੰ ਫੋਨ ਹੀ ਦੇਖਣਾ ਵਾ।
ਨਹੀਂ, ਪਰ ਮਾਤਾ ਹਮੇਸ਼ਾ ਪੁਰਾਣੇ ਜ਼ਮਾਨੇ ਦੀਆਂ ਗੱਲਾਂ ਨਾਲ ਭਾਲਦੀ, ਉਹ ਗੱਲ ਥੋੜੀ ਬਣਨੀ ਆ। ਫੋਨ ਤੇ ਜੇ ਵਿਹਲੇ ਲੱਗ ਹੀ ਸਕਦਾ ਬੰਦਾ।
ਜਿਹੜੇ ਜਿਹੜੇ ਜ਼ਮਾਨੇ ਦੀ ਮਾਤਾ, ਉਹਨੇ ਉਹੋ ਜ਼ਮਾਨੇ ਦੀ ਗੱਲਾਂ ਕਰਨੀਆਂ।
ਨਹੀਂ, ਤੁਸੀਂ ਮਾਤਾ ਨੂੰ ਸਮਝਾਇਓ, ਫਿਰ ਮੈਂ ਰੋਟੀ ਪਕਾਉਣੀ ਆ।
ਚੱਲ ਪਕਾ ਰੋਟੀ, ਮੈਂ ਸਮਝਾਉਂਦਾ ਮਾਤਾ ਨੂੰ। ਚੱਲ ਛੇਤੀ ਆ, ਰੋਟੀ ਦਾ ਭੁੱਖ ਲੱਗੀ।
ਚਲੋ ਠੀਕ ਆ, ਚੰਗਾ।
ਕੀ ਸਿਰ ਖਿਲਾਰਿਆ ਵਾ, ਭਿੱਜਦੀ ਫਿਰਨ ਡਈ ਆ ਉਦੋਂ ਦੀ ਤੂੰ।
ਚਾਚੀ ਚਾਚੀ, ਮੈਗੀ ਬਣਾਓ, ਤੁਸੀਂ ਬੜੀ ਸਵਾਦ ਬਣਾਉਂਦੇ ਹੁੰਦੇ।
ਉਹ ਜਾ ਆਪਣੀ ਮਾਂ ਨੂੰ ਕਹਿ ਜਾ ਕੇ, ਸਾਰੇ ਕੰਮ ਮੇਰੇ ਕੋਲ ਹੀ ਕਰਾਉਣੇ ਹੁੰਦੇ ਆ, ਉਹਨੂੰ ਵੀ ਕਹਿ ਲਿਆ ਕਰ ਕੁਛ। ਮੈਂ ਲੱਗੀ ਇਹਨੂੰ ਸਿਰ ਸੁਰ ਵਾਹੁਣ ਇਹਦਾ।
ਚਲ ਆ ਪੁੱਤ, ਮੈਂ ਬਣਾ ਦਿੰਦੀ ਤੈਨੂੰ ਮੈਗੀ, ਚਾਚੀ ਨੇ ਤੇ ਬਣਾਤੀ ਤੈਨੂੰ ਦੇਸੀ ਘਿਓ ਦੀ।
ਹਾਂ ਜਾਓ ਤੁਸੀਂ ਆਪੇ ਬਣਾ ਲਓ ਜਾ ਕੇ, ਵਿੱਚ ਕਾਜੂ ਵੀ ਪਾ ਲਿਓ, ਬਦਾਮ ਵੀ ਪਾ ਲਿਓ ਭਾਵੇਂ।
ਪਾ ਹੀ ਲਵਾਂਗੇ, ਤੇਰੇ ਤੇ ਨਹੀਂ ਰਹਿ।
ਚੱਲ ਨੀ ਇੱਧਰ ਹੋ, ਤੂੰ ਕੀ ਭਿੱਜੀ ਜਾਨੀ ਆ।
ਹਾਏ ਹਾਏ, ਉਹ ਤੇ ਜਾਂਦੀਆਂ ਫੇਰ ਬੋਲਣ ਡਈਆਂ ਵਾਂ।
ਆ ਵੇਖ ਲਓ ਮੰਮੀ, ਮਨਪ੍ਰੀਤ ਦਾ ਹਾਲ ਵੇਖ ਲਓ, ਉਹਦੇ ਨੇ ਮੈਗੀ ਮੰਗੀ, ਬਣਾ ਕੇ ਨਹੀਂ ਦਿੱਤੀ ਤੇ ਬੱਤੀ ਗੱਲਾਂ ਸੁਣਾਈਆਂ ਅੱਗੋਂ ਉਹਨੂੰ।
ਤੇ ਤੂੰ ਕਿਹੜੀ ਚੁੱਪ ਰਹੀ? ਤੂੰ ਵੀ ਬਥੇਰੀਆਂ ਸੁਣਾਈਆਂ ਹੋਣੀਆਂ ਉਹਨੂੰ, ਤੂੰ ਕਾਹਤੋਂ ਘੱਟ ਵਈ? ਨਹੀਂ, ਆ ਜਾ ਇੱਧਰ। ਤੂੰ ਮੁੰਡੇ ਨੂੰ ਮੈਗੀ ਬਣਾ ਦਿੰਦੀ, ਤੇਰਾ ਕਿਰਾਇਆ ਲੱਗਣਾ ਸੀਗਾ।
ਨਾ ਜਦੋਂ ਮੈਂ ਕੋਈ ਕੰਮ ਕਹਿੰਨੀ ਆ ਉਦੋਂ ਕਿਹੜਾ ਆਖੇ ਲੱਗਦੇ ਆਏ ਆ? ਮੈਂ ਠੇਕਾ ਲਿਆ ਵਾ ਸਾਰੇ ਕੰਮ ਕਰਨ ਦਾ?
ਆਹੋ, ਤੂੰ ਹੀ ਸਾਰੇ ਕੰਮ ਕਰਦੀ ਆ, ਮੈਂ ਭਲਾ ਕੰਮ ਨਹੀਂ ਕਰਦੀ ਹੈਗੀ? ਸਾਰਾ ਦਿਨ ਮੈਂ ਵੀ ਤੇ ਲੱਗੀ ਰਹਿਨੀ ਆ।
ਜਾਓ ਬਾਬਾ, ਕਿਤੇ ਖੁੱਲੇ ਵਿਹੜੇ 'ਚ ਜਾ ਕੇ ਲੜੋ, ਮੇਰੇ ਨਾਲ ਨਾ ਲੜੋ।
ਮੈਂ ਕੀ ਕਿਹਾ ਵਾ? ਮੈਂ ਅੱਗੋਂ ਇਹੀ ਕਿਹਾ ਵੀ ਆਪੇ ਬਣਾਓ, ਜਿੰਨੇ ਖਾਣੀ ਬਣਾ ਲੇ।
ਤੁਸੀਂ ਤਾਂ ਇਹਦਾ ਹੀ ਪੱਖ ਪੂਰਨਾ ਹੁੰਦਾ ਵਾ।
ਤੀ ਲੋ ਜੀ, ਬਹਿ ਜਾ। ਕਿਹਦੀ ਆਈ ਆ ਸਮਿਤਰੀ ਭਾਜੀ?
ਇਹ ਵਾ ਚਾਚੇ ਬੱਚੇ ਦੀ ਪੋਤਾ ਹੋਇਆ ਵਾ।
ਉਹ ਤਾਂ ਨਹੀਂ। ਮਨਪ੍ਰੀਤ, ਲਿਆ ਆਪਣੀ ਪਲੇਟ ਤੇ ਭਾਜੀ ਲੈ ਲਾ।
ਲੈ ਦੱਸ ਮੰਮੀ, ਵਿਹਲੇ ਨਾ ਭਾਜੀ ਵੀ ਨਹੀਂ ਪਵਾ ਸਕਦੇ, ਉਹ ਵੀ ਮੈਂ ਹੀ ਕੰਮ ਛੱਡ ਕੇ ਤੇ ਭਾਜੀ ਪਵਾ ਕੇ ਲਿਆਵਾਂ। ਸਤਿ ਸ਼੍ਰੀ ਅਕਾਲ ਆਂਟੀ।
ਸਤਿ ਸ੍ਰੀ ਅਕਾਲ।
ਕਿਹਦੀ ਆਈ ਭਾਜੀ?
ਇਹ ਜੀ ਇਹ ਬੱਚੇ ਦੀ
ਅੱਛਾ
ਪੋਤਾ ਹੋਇਆ।
ਅੱਛਾ ਅੱਛਾ। ਦੱਸ ਤੁਸੀਂ ਮਾਂ ਪੁੱਤ ਇੱਥੇ ਵਿਹਲੇ ਬੈਠੇ ਤੇ ਭਾਜੀ ਪਵਾ ਲੈਂਦੇ, ਮੈਂ ਕੰਮ ਛੱਡ ਕੇ ਆਈ ਸਾਰਾ।
ਨਹੀਂ, ਤੂੰ ਥੱਕ ਗਈ ਇੰਨਾ ਕੰਮ ਕਰਦੇ?
ਥੱਕ ਨਹੀਂ ਗਈ, ਮੇਰਾ ਤੇ ਕੰਮ ਉੱਥੇ ਛੁੱਟ ਗਿਆ ਨਾ।
ਹੱਦ ਹੋ ਗਈ ਤੁਹਾਡੇ ਵਾਲੀ, ਲੜਾਈ ਪਾਉਣਾ ਸਾਡੇ ਨਾਲ।
ਤੁਹਾਡੇ ਵਾਲੀ ਨਹੀਂ ਹੱਦ ਹੋਈ।
ਸਾਰਾ ਦਿਨ ਇਦਾਂ ਹੀ ਤੇ ਕੰਮ ਨਹੀਂ ਮੁੱਕਦਾ, ਕਦੇ ਇੱਧਰੋਂ ਆਵਾਜ਼ ਵੱਜ ਜਾਂਦੀ, ਕਦੇ ਇੱਧਰੋਂ ਆਵਾਜ਼ ਵੱਜ ਜਾਂਦੀ, ਫੇਰ ਕਹਿੰਦੇ ਤੂੰ ਥੱਕ ਗਈ। ਥੱਕਣਾ ਹੀ ਆ ਬੰਦੇ ਨੇ ਜਦੋਂ ਸਾਰਾ ਦਿਨ ਕੰਮ ਹੀ ਨਹੀਂ ਮੁੱਕਣਾ ਤੇ।
ਚਾਚੀ ਤੇਰੀ ਨੇ ਨਹੁੰ ਬੜੀ ਭੈੜੀ।
ਅੱਜ ਕੱਲ੍ਹ ਦਾ ਜ਼ਮਾਨਾ ਏਦਾਂ ਦਾ, ਝੱਗਾ ਚੁੱਕਿਆ ਢਿੱਡ ਆਪਣਾ ਹੀ ਨੰਗਾ ਹੁੰਦਾ, ਜ਼ਬਾਨ ਬਹੁਤ ਆ।
ਚਲੋ ਫਿਰ। ਹਾਂਜੀ।
ਅੱਜ ਕੱਲ੍ਹ ਜਿਹੜੀ ਇੱਕ ਗੱਲ ਆਖਦੀ ਹੈ ਨਾ ਤੇ ਅੱਗੋਂ ਬੋਲਣ ਡੈ ਪੈਂਦੀਆਂ ਨੇ।
ਹਾਂਜੀ। ਬਹੁਤ ਜ਼ਿਆਦੀਆਂ।
ਹਾਂ, ਜ਼ਮਾਨਾ ਏਦਾਂ ਦਾ।
ਹਾਂਜੀ ਹਾਂਜੀ। ਇਹ ਘਰ ਘਰ ਚਾਚੀ ਜੀ ਇਹ ਹਾਲ ਵਾ, ਮੈਨੂੰ ਜਾਣ ਦੋ, ਮੈਂ ਹੋਰ ਵੀ ਜਾਣਾ। ਚਲੋ ਚਾ ਚੱਲ ਵੀ ਕਾਕਾ ਚੁਕਾ।
ਚਲੋ ਮੈਂ ਚੁਕਾਉਣਾ ਮੈਂ ਤੁਹਾਨੂੰ, ਰੱਖੋ ਮੈਨੂੰ ਆਪਣਾ ਆ ਲਓ।
ਲੈ ਭਰਾਵਾ।
ਚੱਲ ਮਾਤਾ ਬਹਿ ਤੂੰ, ਮੈਂ ਜਾਣਾ ਅੰਦਰ। ਇਹਨਾਂ ਵੀ ਹੱਦ ਹੀ ਕਰਤੀ ਆ, ਕੋਈ ਆਇਆ ਗਿਆ ਸ਼ਰਮ ਨਹੀਂ ਕਰਦੀ, ਬੇਇੱਜ਼ਤੀ ਕਰਾ ਕੇ ਰੱਖ ਦਿੰਦੇ ਆ। ਮਨਪ੍ਰੀਤ, ਮਨਪ੍ਰੀਤ,
ਹਾਂਜੀ। ਮੁੰਡਾ ਕਿੱਥੇ?
ਮੁੰਡਾ ਮੈਂ ਬੜਾ ਭਾਬੀ ਨੂੰ ਥੋੜੀ ਵੀ ਸ਼ਰਮ ਕਰਿਆ ਕਰੋ ਥੋੜੀ ਵੀ। ਜੇ ਕੋਈ ਆ ਗਿਆ ਹੁੰਦਾ ਨਾ ਉਦੋਂ ਚੰਗੀ ਚੰਗੀ ਤਰ੍ਹਾਂ ਬੋਲਿਆ ਕਰੋ।
ਕਾਹਦੀ ਸ਼ਰਮ ਕਰਾਂ? ਨਹੀਂ ਬੋਲਿਆ ਕਰੋ। ਅਹ ਰਸੋਈ ਦਾ ਕੰਮ ਵੀ ਨਾ ਕਰੇ ਤੇ ਬਾਹਰ ਦੇ ਕੰਮ ਵੀ ਨਾ ਕਰੇ ਤੇ ਆਪ ਵਿਹਲੇ ਬੈਠੇ ਤੇ
ਬਹੁਤ ਤੁਹਾਨੂੰ ਕੰਮ ਮੈਨੂੰ ਬਹੁਤ ਤੁਹਾਨੂੰ ਕੰਮ ਕਹਿੰਦੇ ਆ।
ਕੰਮ ਕਿਉਂ ਨਹੀਂ ਕਹਿੰਦੇ? ਮਾੜਾ ਜਿਹਾ ਇੱਕ ਕੰਮ ਮੈਂ ਸ਼ੁਰੂ ਕਰਦੀ ਹਾਂ, ਆਵਾਜ਼ ਵੱਜ ਜਾਂਦੀ ਹੈ, ਮਨਪ੍ਰੀਤ ਆਹ ਕਰ ਲੈ, ਮਨਪ੍ਰੀਤ ਉਹ ਕਰ ਲੈ।
ਚੱਲ ਘਰ ਦਾ ਕੰਮ ਜੋ ਚੱਲਦਾ ਨਾ, ਲੜਾਈ ਚੱਲਦੀ ਆ। ਹੁਣ ਲੋਕਾਂ ਨੂੰ ਦੱਸ ਦੋ ਘਰ ਘਰ ਇਦਾਂ ਚੱਲਦਾ ਕੰਮ।
ਚੱਲ ਤੁਸੀਂ ਤੇ ਬੋਲਦੇ ਰਹਿਣਾ, ਮੈਨੂੰ ਹੋਰ ਵੀ ਬਥੇਰੇ ਕੰਮ।
ਥੋੜੀ ਬਹੁਤ ਸ਼ਰਮ ਕਰੋ। ਹੱਦ ਹੱਦ ਹੋ ਗਈ ਤੁਹਾਡੇ ਵਾਲੀ।
ਸ਼ਰਮ ਹੀ ਆ। ਕਦੀ ਹੱਦ ਹੋ ਗਈ ਆ?
ਸਵਾਹ ਪੜ੍ਹੇ ਲਿਖੇ ਤੁਸੀਂ, ਘਰ ਦੀ ਲੜਾਈ ਬਾਹਰ ਦਾ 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 ਤੇ ਫਿਰਦੇ ਹੀ।
ਤੇ ਆਪਣੀ ਮਾਂ ਨੂੰ ਕਹਿ ਲਓ ਕਿ ਕਰ ਲਿਆ ਕਰੇ ਕੋਈ ਕੰਮ।
ਤੇਰੀ ਮਾਂ ਹੈਗੀ ਉੱਥੇ, ਤੇਰੀ ਭਾਬੀ ਆਉਣੀ ਹੈ,
ਉਹ ਕਰਦੇ ਆ। ਕੋਈ ਨਹੀਂ, ਕਰ ਲੈਣਗੇ ਉਹ।
ਇਦਾਂ ਹੋਣਾ ਫੇਰ।
ਹੂੰ, ਸਾਰਾ ਕਰਦੇ ਆ ਕੰਮ।
ਹੱਥ ਨੂੰ ਹੱਥ ਨੂੰ ਹੱਥ ਹੀ ਆ, ਜੇ ਇੱਥੇ ਸੇਵਾ ਕਰੇਗੀ ਉਹਦੀ ਸੇਵਾ ਹੋ ਜੂ। ਥੋੜੀ ਬਹੁਤ ਸ਼ਰਮ ਕਰ ਲਾ।
ਵੇਖ ਲੈ, ਦੋ ਮਿੰਟ ਨਹੀਂ ਲੱਗੇ ਤੇ ਮਾਂ ਨੇ ਚੁੱਕ ਕੇ ਮੇਰੇ ਵੱਲ ਨੂੰ ਘੱਲਤਾ ਵਾ ਕਿ ਜਾ ਕੇ ਤੇ ਇਹਦੀ ਬਾਬ ਕਰ ਆ। ਦੱਸ, ਜੇ ਆਪ ਕੰਮ ਕਰ ਲੈਣਗੇ ਤੇ ਫਿਰ ਕੀ ਹੁੰਦਾ ਵਾ? ਦੋਵੇਂ ਜਣੇ ਉੱਥੇ ਵਿਹਲੇ ਖੜੇ ਸੀਗੇ ਤੇ ਜੇ ਮੈਂ ਹੁਣ ਕਹਿਤਾ ਵਾ ਤੇ ਕਿੱਦਾਂ ਬੋਲਦੇ ਆ। ਤੇ ਹੁਣ ਜਿਹੜਾ ਗੁੱਸਾ ਆਇਆ ਉਹ ਬੋਲਣਾ ਸੀਗਾ ਮੈਂ। ਹੱਦ ਹੀ ਕਰਦੇ ਆ ਇਹ ਤੇ।
ਚੱਲ ਕੰਮ ਤੇ ਮੇਰਾ ਬਸ ਖਤਮ ਹੋ ਗਿਆ ਵਾ ਤੇ ਮੈਂ ਨਾ ਮੰਮੀ ਨੂੰ ਪੁੱਛ ਹੀ ਲਵਾਂ ਵੀ ਕੁਛ ਮੰਗਵਾਉਣਾ ਤਾਂ ਨਹੀਂ, ਨਾਲੇ ਮੈਂ ਬਾਜ਼ਾਰ ਜਾਵਾਂ। ਮੰਮੀ, ਮੈਂ ਬਾਜ਼ਾਰ ਚੱਲੀ ਸੀ ਕਿਤੇ, ਤੁਸੀਂ ਕੁਛ ਮੰਗਵਾਉਣਾ ਤਾਂ ਨਹੀਂ ਆ?
ਅਸੀਂ ਤੇ ਕੁਛ ਨਹੀਂ ਮੰਗਾਉਣਾ, ਤੂੰ ਬਾਜ਼ਾਰ ਕੀ ਲੈਣ ਚੱਲੀ?
ਤੁਹਾਨੂੰ ਪਤਾ ਤਾਂ ਹੈ ਵਾ ਵਿਆਹ ਵਾ ਮੇਰੇ ਮਾਮੇ ਦੇ ਮੁੰਡੇ ਦਾ, ਤੇ ਮੈਂ ਫਿਰ ਉਹਦੇ ਤੇ ਕੱਪੜੇ ਲਿਆਉਣੇ ਸੀਗੇ, ਮੁੰਡੇ ਦੇ ਕੱਪੜੇ ਹੈ ਨਹੀਂ ਆ। ਤੇ ਆਪਣਾ ਤੇ ਚੱਲ ਕੋਈ ਗੱਲ ਨਹੀਂ, ਪਰ ਮੁੰਡਾ ਤੇ ਬੁਰਾ ਲੱਗਦਾ, ਨਿਆਣੇ ਨੂੰ ਤੇ ਚਾਹੀਦੇ ਨਾ ਕੱਪੜੇ।
ਹੋਰ ਵੀ ਕੰਮ ਘਰ ਦੇ ਕੋਈ ਕਰ ਲਿਆ ਕਰ, ਸਿਰਫ ਬਾਜ਼ਾਰ ਨਹੀਂ ਜਾਣਾ।
ਨਹੀਂ, ਹੁਣ ਵਿਆਹ ਵਾ ਤੇ ਮੈਨੂੰ ਜਾਣਾ ਹੀ ਪੈਣਾ ਵਾ।
ਮੰਗਵਾਉਣਾ ਤੁਸੀਂ ਕੁਛ ਦੱਸ ਦੋ।
ਨਹੀਂ ਮੰਗਾਉਣਾ ਮੈਂ ਕੀ ਧੀਏ, ਉਹ ਕਿਹੜਾ ਬੁਰਾ ਲੱਗਦਾ, ਪੁਰਾਣੇ ਕੱਪੜੇ ਪਾ ਕੇ ਲਾਗਦੀ ਹਾਂ।
ਤੇ ਨਹੀਂ ਮੰਮੀ, ਹੁਣ ਮੈਂ ਘਰ ਵਾਲੇ ਕੱਪੜੇ ਪਾ ਕੇ ਲੈ ਜਾਵਾਂ?
ਤੇ ਉਹਨੂੰ ਸਗਨ ਲੱਗਣਾ ਵਾ।
ਸ਼ਗਨ ਭਾਵੇਂ ਨਹੀਂ ਲੱਗਣਾ ਹੈਗਾ, ਪਰ ਵਿਆਹ ਤੇ ਨਿਆਣੇ ਦੇ ਕੱਪੜੇ ਤੇ ਚੰਗੇ ਚਾਹੀਦੇ ਆ ਨਾ।
ਨਹੀਂ, ਤੇਰੀ ਮਰਜ਼ੀ, ਜੋ ਤੂੰ ਕਰਨੀ ਹੈ ਕਰੀ ਜਾ।
ਤੁਸੀਂ ਤਾਂ ਹਰ ਵੇਲੇ ਲੜਨ ਵੱਲ ਧਿਆਨ ਰੱਖਿਆ ਹੁੰਦਾ ਵਾ।
ਹਾਂ,
ਅੱਜ ਕੱਲ੍ਹ ਤਾਂ ਪੁੱਛਣ ਦਾ ਕੋਈ ਹਾਲ ਨਹੀਂ ਹੈਗਾ।
ਬੜੀ ਗੁੱਸੇ ਚ ਆਉਂਦੀ, ਕਿੱਥੋਂ ਆਈ?
ਆਉਣਾ ਕੀ ਆ, ਮੈਂ ਬਾਜ਼ਾਰ ਕਿਹਾ ਜਾਣਾ ਵਾ ਤੇ ਮਾਤਾ ਨੂੰ ਪੁੱਛ ਲਿਆ ਵੀ ਬਾਜ਼ਾਰ ਦੀ ਤੁਸੀਂ ਕੋਈ ਚੀਜ਼ ਤੇ ਨਹੀਂ ਮੰਗਵਾਉਣੀ ਹੈਗੀ, ਤੇ ਅੱਗੋਂ ਲੜਨ ਨੂੰ ਪੈ ਗਏ ਆ।
ਉਹਨੇ ਕਿਹੜਾ ਬੰਬ ਸੁੱਟਦਾ ਤੇਰੇ ਤੇ, ਐਵੇਂ ਬੋਲੀ ਜਾਨੀ ਨਾ।
ਤੇ ਮੈਨੂੰ ਕਹਿੰਦੇ ਉਹਦੇ ਤੇ ਕੱਪੜੇ ਨਹੀਂ ਲਿਆਉਣੇ, ਪੁਰਾਣੇ ਕੱਪੜੇ ਪਾ ਕੇ ਚੱਲ ਜਾ।
ਚੱਲ ਲੈ ਆਉਂਦੇ, ਮਾਤਾ ਦਾ ਸੁਭਾਅ ਹੀ ਦਿੰਦਾ, ਲੈ ਆਉਂਦੇ ਕੱਪੜੇ। ਮੈਂ ਵੀ ਜਾਣਾ ਬਾਜ਼ਾਰ ਨੂੰ, ਕੰਮ ਆ ਮੈਨੂੰ ਕੋਈ।
ਚਲੋ ਫਿਰ ਚੱਲੀਏ।
ਚਲੋ।
ਵੇ ਕਿੱਦਾਂ ਘੁੰਮਣ ਨਿਕਲ ਗਏ। ਮਨਜੋਤ, ਵੇਖ ਲਾ ਮਾਤਾ ਹੁਣ ਉਹਨਾਂ ਨੂੰ ਨਹੀਂ ਕੁਛ ਵੀ ਕਿਹਾ। ਏਦਾਂ ਦੇ ਕੰਮ ਵਾ ਮਾਤਾ ਦੇ।
ਤੈਨੂੰ ਹੁਣ
ਤੇ ਜਦੋਂ ਕਿਤੇ ਮੈਂ ਪੁੱਛ ਲੈਨੀ ਆ ਨਾ ਕਿ ਮੈਂ ਬਾਜ਼ਾਰ ਜਾਣਾ ਵਾ ਜਾਂ ਕਿਤੇ ਜਾਣਾ ਵਾ, ਤੇ ਮਾਤਾ ਜਾਣ ਨਹੀਂ ਦਿੰਦੇ ਮੈਨੂੰ।
ਯਾਰ ਤੁਹਾਡੇ ਇਹੋ ਹਾਲ, ਲੜਾਈ ਮੁਕਾਇਆ ਕਰੋ ਘਰ ਚੋਂ।
ਘਰ ਚੋਂ ਕੀ ਲੜਾਈ, ਤੁਹਾਨੂੰ ਨਹੀਂ ਦਿਖਣ ਡਿਆ ਹੁਣ?
ਤੇ ਯਾਰ ਮੈਂ ਜਾਣਾ ਨਹੀਂ ਘੁੰਮਣ?
ਉਹ ਘੁੰਮ ਲੈਣ ਤੇ ਮੇਰੀ ਉਮਰ ਜਿਹਦੀ ਘੁੰਮਣ ਦੀ, ਮੈਂ ਨਾ ਘੁੰਮਾਂ?
ਤੇ ਤੂੰ ਤੂੰ ਵੀ ਜਾਨੀ ਆ ਜਿੱਥੇ ਜਾਣਾ ਪੈਂਦਾ।
ਕਿੱਥੇ ਜਾਨੀ ਆ ਮੈਂ?
ਹਾਂ,
ਮਾਤਾ ਕਿੱਦਾਂ ਬੋਲਦੇ ਆ ਜਦੋਂ ਮੈਂ ਜਾਣ ਦਾ ਨਾਂ ਲੈ ਲੈਨੀ ਆ। ਤੇ ਉਹਨੂੰ ਵੇਖ ਲੈ ਕਿਤੇ ਐਂ।
ਤੁਹਾਨੂੰ ਮਾਤਾ ਚੰਗੀ ਤੁਹਾਨੂੰ ਮਾਤਾ ਚੰਗੀ ਨਹੀਂ ਲੱਗਦੀ ਹਨਾ?
ਚੰਗੀ ਕਿਉਂ ਨੀ ਲੱਗਦੀ? ਮੈਂ ਚੰਗੀ ਨਾ ਚੰਗੀ ਲੱਗਣ ਦੀ ਨਹੀਂ ਗੱਲ ਕਹੀ, ਮੈਂ ਇਹ ਕਹੀ ਆ ਉਹਨੂੰ ਜ਼ਿਆਦਾ ਉਹੀ ਚੰਗੀ ਲੱਗਦੀ ਆ, ਉਹਨਾਂ ਹੀ ਜ਼ਿਆਦਾ ਲੜ ਲੜਾਉਂਦੇ ਆ।
ਉਹ ਕਹਿੰਦੀ ਉਹ ਉਹ ਕਹਿੰਦੀ ਤੂੰ ਤੂੰ ਚੰਗੀ ਲੱਗਦੀ ਆ, ਤੂੰ ਕਹਿੰਦੀ ਉਹ ਚੰਗੀ ਲੱਗਦੀ ਆ।
ਤੁਹਾਨੂੰ ਕਦੀ ਕਿਹਾ ਉਹਨੇ?
ਤੇ ਹੋਰ
ਤੁਹਾਨੂੰ ਜ਼ਿਆਦਾ ਹੀ ਸੁਣਾਈ ਪੈਂਦੀ ਆ ਨਾ।
ਹੱਦ ਹੋ ਗਈ ਤੁਹਾਡੀ ਯਾਰ, ਲੜਾਈ ਮੁਕਾਓ ਯਾਰ ਘਰ 'ਚ, ਤੁਹਾਡੀ ਲੜਾਈ ਨਹੀਂ ਮੁੱਕਦੀ।
ਤੁਸੀਂ ਨਹੀਂ ਸੁਣਨਾ ਕੁਛ ਵੀ, ਤੁਸੀਂ ਨਾ ਸੁਣੋ। ਇਹ ਨਹੀਂ ਕਹਿੰਦੇ ਕਿ ਚੱਲ ਕਿਤੇ ਮੈਂ ਤੈਨੂੰ ਘੁਮਾ ਲਿਆਵਾਂ, ਅੱਗੋਂ ਲੜਨ ਹੀ ਪੈਂਦੇ ਆ ਬਸ।
ਆ ਤੂੰ ਤਾਂ ਜਾਂਦੀ ਨਹੀਂ ਕਿਤੇ, ਤੂੰ ਤਾਂ ਘਰੇ ਰਹਿੰਦੀ ਆ, ਜਾਂਦੀ ਨਹੀਂ ਕਿਤੇ।
ਤੇ ਘਰੇ ਹੀ ਰਹਿੰਦੀ ਆ, ਗਈ ਕਿੱਥੇ ਸੀ?
ਹੱਦ ਹੋ ਗਈ ਤੁਹਾਡੇ ਵਾਲੀ ਯਾਰ।
ਮੇਰਾ ਤੇ ਸਾਰਾ ਦਿਨ ਨਿਆਣਿਆਂ ਨਾਲ ਕਿਤੇ ਕੰਮ ਹੀ ਨਹੀਂ ਖਤਮ ਹੁੰਦਾ।
ਜੋ ਨੌ
ਲਿਆਓ ਫੜਾਓ।
ਹੱਦ ਹੋ ਗਈ ਤੁਹਾਡੇ ਵਾਲੀ।
ਤੁਹਾਡੇ ਵਾਲੀ ਨਹੀਂ ਹੋਈ?
ਮੈਂ ਜਾਣਾ ਘਰੋਂ ਬਾਹਰ ਚੱਲ ਜਾਣਾ।
ਆ ਗਈ ਜੋੜੀ ਘੁੰਮ ਫਿਰ ਤੁਰ ਕੇ ਘੁੰਮ ਕੇ।
ਬੈਠੇ ਮੰਮੀ? ਆ ਮੈਂ ਕੱਪੜੇ ਲਿਆਂਦੇ ਸੀ। ਆ ਮੰਮੀ ਉਹਦੇ ਦਾ ਲਿਆਂਦਾ ਵਾ ਸੂਟ ਵਿਆਹ ਤੇ ਪਾਉਣ ਲਈ।
ਤੇ ਆ ਲਿਆਂਦਾ ਵਾ ਵਹੁਟੀ ਦਾ ਸੂਟ ਤੇ ਮੈਂ ਆਪਣੇ ਭਰਾ ਦਾ।
ਤੂੰ ਇਹ ਲੈ ਆਉਣੀ ਹੈ ਤੇ ਚੁੰਨੀ ਚੜਾਵਾ ਸੀ ਤੇ ਇੰਨਾ ਖਰਚਾ ਕਰ ਆਈ ਆਂ, ਤੂੰ ਇੱਕ ਲੈ ਆਉਣੀ ਓ।
ਆ ਨਹੀਂ, ਇੱਕ ਕੀ ਕਰਨਾ ਸੀ, ਉਹ ਦੋ ਸੂਟ ਤੇ ਹੁੰਦੇ ਹੀ ਆ ਨਾ, ਵਹੁਟੀ ਦੇ ਦੋ ਸੂਟ ਤੇ ਲਿਆਣੇ, ਮੇਰੀ ਭੈਣ ਆ।
ਖਰਚਾ ਵਾ ਧੀਏ, ਜਿੰਨਾ ਵਧਾ ਲਈਏ ਵੱਧ ਜਾਂਦਾ।
ਤੁਸੀਂ ਤਾਂ ਮੰਮੀ ਖੁਸ਼ ਹੋਣਾ ਨਹੀਂ ਹੁੰਦਾ।
ਅੱਛਾ, ਵਹੁਟੀ ਲਈ ਦੋ ਲਿਆਂਦੇ ਆ ਤੁਸੀਂ?
ਫਿਰ ਏਦਾਂ ਹੀ ਆ ਨਾ।
ਹਾਂ, ਵਹੁਟੀ ਲਈ ਵਾਸਤੇ ਲਿਆਂਦੇ ਆ। ਮੈਂ ਆਪਣੇ ਤੇ ਸਗੋਂ ਲਿਆਂਦੇ ਹੀ ਨਹੀਂ, ਮੈਂ ਤਾਂ ਹੁਣ ਪੁਰਾਣਿਆਂ ਨਾਲ ਹੀ ਸਾਰ ਲੈਣਾ ਵਾ, ਤੇ ਪਰ ਉੱਥੇ ਬੁਰੇ ਲੱਗੀਦਾ ਜੋ ਨਾ ਦੇਵਾਂਗੇ ਤਾਂ।
ਹੈ ਤੇ ਚੁੰਨੀ ਚੜਾਵਾ ਹੀ ਆ।
ਪਰ ਚੁੰਨੀ ਚੜਾਵਾ ਤੇ ਸੂਟ ਦੇਣੇ ਹੀ ਨਹੀਂ ਆ।
ਚਲੋ ਤੁਹਾਡੀ ਮਰਜ਼ੀ, ਮੈਂ ਕੀ ਕਹਿ ਸਕਦੀ।
ਚਲੋ ਤੁਸੀਂ ਨਹੀਂ ਖੁਸ਼ ਹੋਣਾ।
ਕਹਿੰਦੇ ਮੈਂ ਪਹਿਲਿਆਂ ਨਾਲ ਸਾਰ ਲੈਣਾ ਵਾ, ਵਹੁਟੀ ਲਈ ਤੇ ਦੋ ਸੂਟ ਬਣਾ ਲਏ ਆ, ਤੇ ਹੁਣ ਭਾਵੇਂ ਪਹਿਲਿਆਂ ਨਾਲ ਸਾਰੇ ਤੇ ਜਿੱਦਾਂ ਮਰਜ਼ੀ ਸਾਰੇ, ਖਰਚਾ ਤੇ ਪੂਰਾ ਕਰ ਹੀ ਲਿਆ ਵਾ। ਏਦਾਂ ਮੇਰੇ ਮੇਰੇ ਸਾਹਮਣੇ ਸੁਣਾਈ ਜਾਣਾ, ਮੈਂ ਤੇ ਪਹਿਲਿਆਂ ਨਾਲ ਸਾਰ ਲੈਣਾ ਵਾ ਵੀ ਇਹਨੂੰ ਨਾ ਮਿਲ ਜੇ ਕਿਤੇ ਨਵਾਂ ਸੂਟ। ਏਦਾਂ ਦੀਆਂ ਤੇ ਬੜੀਆਂ ਚਤਰਾਈਆਂ ਆਉਂਦੀਆਂ।
ਮੰਮੀ ਸੱਚ ਲੜਾਈ ਦੇ ਵਿੱਚ ਮੈਂ ਭੁੱਲ ਹੀ ਗਈ ਵੀ ਤੁਸੀਂ ਕੱਲ ਨੂੰ ਤਿਆਰ ਰਹੋ, ਕੱਲ ਨੂੰ ਵਿਆਹ ਜਾਵਾਂਗੇ ਆਪਾਂ ਸਾਰੇ ਜਾਣੇ।
ਭਈ ਮੈਨੂੰ ਕਿਹੜਾ ਡੱਬਾ ਆਇਆ, ਮੈਂ ਵਿਆਹ ਜਾਣਾ।
ਤੇ ਮੰਮੀ ਡੱਬਾ ਉਹ ਬਾਅਦ ਚ ਦੇ ਦੇਣਗੇ, ਵਿਆਹ ਵਾਲੇ ਦੇ ਸਾਨੂੰ ਦੇ ਦੇਣਗੇ, ਪਰ ਵਿਆਹ ਤੇ ਜਾਣਾ ਬਣਦਾ ਹੀ ਜਦੋਂ ਆਖਿਆ ਵਾ।
ਨਹੀਂ ਧੀਏ, ਤਾਂ ਤੁਹਾਨੂੰ ਵਿਆਹ ਭੁਗਦਾ, ਤੁਸੀਂ ਜਾਓ, ਮੈਂ ਨਹੀਂ ਜਾਣਾ।
ਤੁਸੀਂ ਤਾਂ ਹਰ ਵਾਰੀ ਲੜਨ ਨੂੰ ਪੈਂਦੇ ਆ।
ਲੜਾਈ ਦੀ ਗੱਲ ਹੀ ਕੋਈ ਨਹੀਂ ਇਹਦੇ ਵਿੱਚ। ਜਾਓ ਵੇਖੋ ਵਿਆਹ, ਮੇਰੇ ਜਾਣ ਨੂੰ ਕੀ ਥੁੜਿਆ ਵਾ, ਮੈਂ ਘਰੇ ਚੰਗੀ। ਅੱਗੇ ਕਿਹੜਾ ਮੈਨੂੰ ਤੁਸੀਂ ਤਾਂ ਖੜਦੀਆਂ ਜੇ ਲੈ ਕੇ ਜਾਂਦੀਆਂ, ਹੁਣ ਜਾ ਕੇ ਵਿਆਹ ਵੇਖੋ, ਜਾਓ।
ਨਹੀਂ ਮੰਮੀ, ਮੈਂ ਤੁਹਾਨੂੰ ਕੀ ਕਿਹਾ? ਮੈਨੂੰ ਵਿੱਚ ਐਵੇਂ ਘਸੀਟੀ ਜਾਂਦੇ ਜੇ। ਮੈਂ ਤਾਂ ਕੋਈ
ਤੇਰੇ ਤੇ ਨਹੀਂ ਧੀਏ ਮੈਂ ਬਰਖਲਾਫ ਬੋਲੀ।
ਕਿਉਂ ਨਹੀਂ ਬੋਲੇ? ਹੁਣੇ ਤੁਸੀਂ ਕਿਹਾ ਵਾ।
ਨਹੀਂ, ਮੈਂ ਮੰਮੀ ਨਾਲ ਕਿਹੜੀ ਲੜਾਈ ਕਰ ਲਈ ਸੀਗੀ? ਤੁਸੀਂ ਤਾਂ ਬੜੀਆਂ ਨੌ ਸੱਸ ਭੋਲੀਆਂ ਵਾ ਨਾ।
ਆਹੋ, ਤੁਹਾਡੇ ਨਾਲ ਤੇ ਕੋਈ ਵਾਰੇ ਆ ਹੀ ਨਹੀਂ ਸਕਦਾ, ਤੁਸੀਂ ਤੇ ਬਸ ਮੈਨੂੰ ਵਿੱਚ ਘਸੀਟ ਲੈਣਾ ਹੁੰਦਾ। ਮੈਂ ਤੁਹਾਨੂੰ ਕੀ ਕਿਹਾ ਸੀਗਾ?
ਵਾਰੇ ਮਨ ਵੀ ਤੁਹਾਡੇ ਨਾਲ ਵੀ ਨਹੀਂ ਕੋਈ ਆ ਸਕਦਾ ਨੌ ਸੱਸ ਦੇ ਨਾਲ।
ਆਹੋ ਕਿ ਮੈਨੂੰ ਤੇ ਇਦਾਂ ਲੱਗਦਾ ਤੁਹਾਡੇ ਨਾਲ ਨਹੀਂ ਵਾਰੇ ਆ ਸਕਦਾ ਕੋਈ।
ਨਹੀਂ ਲੜੋ ਨਾ ਹੋ ਪਰ ਚਲੋ ਕੋਈ ਗੱਲ ਨਹੀਂ, ਲੜੋ ਨਾ।
ਚਲੋ ਤੁਹਾਡੀ ਮਰਜ਼ੀ, ਨਹੀਂ ਜਾਣਾ ਤੇ।
ਉਹਦੇ ਨੂੰ ਕੀ ਹੋਇਆ? ਇਹ ਕਾਹਤੋਂ ਇੰਨਾ ਸਾਈਡ ਬੈਠਾ? ਉਹਦੇ ਕੀ ਗੱਲ ਆ, ਬੜਾ ਚੁੱਪ ਕਰਕੇ ਬੈਠਾ ਹੈਂ?
ਓਦਾਂ ਹੀ।
ਉਦਾਂ ਕੀ ਹੋਇਆ?
ਕੁੱਖ ਨੀ, ਮੰਮੀ ਨੀ ਘਰ ਹੈਗੀ।
ਜੀਣ ਲੱਗਣ ਡਿਆ?
ਹੂੰ।
ਤੇ ਲੈ ਦੱਸ ਪੁੱਤ, ਹੁਣ ਨਾਨੀ ਨਹੀਂ ਠੀਕ ਤੇ ਜਾਣਾ ਹੀ ਪੈਣਾ ਸੀਗਾ। ਤੇ ਤੇਰਾ ਹੁਣ ਸਕੂਲ ਕਰਕੇ ਨਹੀਂ ਜਾਇਆ ਜਾ ਗਿਆ।
ਇੱਕ ਵਾਰੀ ਮ ਮੰਮੀ ਨੂੰ ਫੋਨ ਲਾ ਦੋ ਹਾਂ ਇੱਕ ਵਾਰ।
ਲਾ ਦਿੰਨੀ ਆ, ਕੋਈ ਨਹੀਂ। ਤੇ ਤੂੰ ਐਵੇਂ ਥੋੜਾ ਇਦਾਂ, ਮੈਂ ਘਰ ਵਾਂ, ਬੇਨਤ ਦੀ ਦਾਦੀ ਘਰ ਵਾ, ਚਾਚੂ ਘਰ ਵਾ।
ਹੂੰ ਇਹ ਮੈਨੂੰ ਭੁੱਖ ਵੀ ਲੱਗੀ ਹੈ।
ਤੇ ਲੈ ਭੁੱਖ ਲੱਗੀ ਹੈ ਤੇ ਮੈਨੂੰ ਦੱਸ। ਹਾਂ, ਚਲ ਆ ਮੈਂ ਤੈਨੂੰ ਬਣਾ ਕੇ ਦਵਾਂ ਕੁਛ। ਲਾਉਨੇ ਤੇਰੀ ਮੰਮੀ ਨੂੰ ਫੋਨ।
ਉਹਦੇ ਕੀ ਹੋਇਆ? ਬੜਾ ਉਦਾਸ ਬੈਠਾ।
ਕੁੱਖ ਨਹੀਂ, ਮੇਰਾ ਤੁਹਾਡੇ ਬਿਨਾਂ ਜੀਅ ਨਹੀਂ ਲੱਗਣ ਦਿਆ ਸੀ।
ਅੱਛਾ, ਤੇ ਚਾਚੀ ਨੇ ਕੁਛ ਕਿਹਾ ਤਾਂ ਨਹੀਂ ਤੈਨੂੰ?
ਨਹੀਂ, ਚਾਚੀ ਨੇ ਨਹੀਂ ਕੁਛ ਕਿਹਾ।
ਹਾਂ।
ਚਾਚੀ ਨੇ ਸਮਰੀਤ ਵਾਂਗੂ ਪਿਆਰ ਕੀਤਾ, ਨਾਲੇ ਮੈਗੀ ਬਣਾ ਕੇ ਦਿੱਤੀ, ਝਿੜਕਿਆ ਵੀ ਨਹੀਂ।
ਅੱਛਾ ਅੱਛਾ ਅੱਛਾ, ਮੈਂ ਸੋਚਿਆ ਸ਼ਾਇਦ ਭਾਵੇਂ ਭੁੱਖਾ ਰਿਹਾ ਹੋਵੇ, ਉਹਦਾ ਕੀ ਭਰੋਸਾ ਸੀਗਾ।
ਨਹੀਂ, ਚਾਚੀ ਨੇ ਨਹੀਂ ਕੁਛ ਕਿਹਾ।
ਹਾਂ ਹਾਂ, ਚਲੋ ਚੰਗਾ ਹੀ ਆ ਉੱਦਾਂ, ਪਰ ਮੇਰੇ ਸਾਹਮਣੇ ਤੇ ਨਹੀਂ ਕਰਦੀ, ਪਰ ਪਿੱਛੋਂ ਤਾਂ ਚੱਲ ਕੀਤਾ ਹੀ ਆ ਨਾ। ਚੱਲ ਇਹੀ ਸੁੱਖ ਹੁੰਦਾ ਆਪਣਿਆਂ ਦਾ। ਚੱਲ ਕੋਈ ਨਹੀਂ ਪੁੱਤ, ਚੱਲ ਖੇਡ। ਮੈਂ ਤਾਂ ਨਾ ਐਵੇਂ ਗਲਤੀ ਸੋਚਦੀ ਸੀਗੀ ਵੀ ਉਹਦੇ ਨਾਲ ਲੜਦੀ ਰਹਿੰਦੀ, ਮੇਰੇ ਨਾਲ ਲੜਦੀ ਰਹਿੰਦੀ ਆ, ਪਰ ਉੱਦਾਂ ਲੜਦੀ ਤੇ ਚਲੋ ਜ਼ਰੂਰ ਆ, ਪਰ ਦਿਲ ਦੀ ਮਾੜੀ ਨਹੀਂ ਹੈਗੀ। ਚੱਲ ਆਪਣੇ ਹੀ ਕੰਮ ਆਉਂਦੇ ਆ ਨਾ ਲੋੜ ਵੇਲੇ।
ਮਨਪ੍ਰੀਤ,
ਹਾਂਜੀ ਅੰਮਾ।
ਮੇਰਾ ਸਰੀਰ ਨਹੀਂ ਗਾ ਠੀਕ,
ਕੀ ਹੋਇਆ?
ਮੈਨੂੰ ਨਾ ਬੁਖਾਰ ਜਿਹਾ ਲੱਗਦਾ,
ਅੱਛਾ,
ਤੇ ਮੇਰੀ ਕੁੜੀ ਨੂੰ ਫੋਨ ਕਰ ਦਿੰਦੀ ਓ,
ਕੁੜੀ ਨੇ ਕੀ ਕਰਨਾ ਵਾ?
ਆਉਂਦੀ ਮੈਨੂੰ ਘੁੱਟਦੀ ਘੱਟਦੀ ਸਾਂਭਦੀ ਮੈਨੂੰ।
ਲੈ ਦੱਸ, ਉਹ ਉੱਥੋਂ ਆਊਗੀ, ਆਪਣੀ ਸੱਸ ਸਹੁਰੇ ਨੂੰ ਪੁੱਛੂਗੀ ਪਹਿਲਾਂ, ਪ੍ਰਾਹੁਣੇ ਨੂੰ ਪੁੱਛੂਗੀ, ਤੇ ਤੁਸੀਂ ਇੱਥੇ ਅਸੀਂ ਨਹੀਂ ਤੁਹਾਡੀਆਂ ਧੀਆਂ?
ਤੇ ਧੀਏ ਨਵਾਂ ਜਿਹੜੀਆਂ ਹੁੰਦੀਆਂ ਧੀਆਂ ਬਰੋਬਰ ਹੁੰਦੀਆਂ, ਸੇਵਾ ਕਰਦੀਆਂ।
ਲਿਆ ਕਰੋ, ਪਾਓ ਲੰਮੇ ਤੇ ਮੈਂ ਲੱਤਾਂ ਘੁੱਟਾਂ।
ਲਓ ਧੀਏ, ਕਰਦੇ ਸੇਵਾ।
ਤੇ ਉਹਨੂੰ ਸੱਦਣਾ ਵਾ ਉੱਥੋਂ, ਸਾਨੂੰ ਨਹੀਂ ਕਹਿਣਾ।
ਹਾਂ, ਧੀਆਂ ਨਵਾਂ ਧੀਆਂ ਵਰਗੀਆਂ ਹੀ ਹੁੰਦੀਆਂ ਵਾ, ਤੁਸੀਂ ਹੀ ਮੈਨੂੰ ਸਾਂਭਣਾ ਨਾ।
ਤੇ ਹੋਰ ਤੁਸੀਂ ਕਹੀ ਜਾਂਦੇ ਆ ਵੀ ਧੀ ਨੂੰ ਫੋਨ ਕਰਦੇ, ਇਹੋ ਤੁਸੀਂ ਮੈਨੂੰ ਕਹੋ ਹਾਂ ਕਿ ਮਨਪ੍ਰੀਤ ਲੱਤਾਂ ਘੁੱਟ
ਹਾਂ ਚਲੋ।
ਕੀ ਹੋਇਆ ਮੰਮੀ ਨੂੰ?
ਮੇਰੀਆਂ।
ਠੀਕ ਨਹੀਂ ਮੰਮੀ?
ਮੰਮੀ ਨੂੰ ਬੁਖਾਰ ਜਿਹਾ ਹੋਇਆ ਸੀਗਾ ਤੇ ਕਹਿੰਦੇ ਦੀਦੀ ਨੂੰ ਫੋਨ ਕਰਦੇ।
ਅੱਛਾ। ਹਾਏ, ਉਹਨੂੰ ਕਾਹਤੋਂ ਫੋਨ ਕਰਨਾ ਮੰਮੀ, ਅਸੀਂ ਇੱਥੇ ਹੈਗੇ ਆ।
ਆਹੋ।
ਨਹੀਂ ਧੀਏ, ਤੁਸੀਂ ਬਹੁ ਮੇਰੇ ਆਸੇ ਪਾਸੇ ਤੇ ਮੈਨੂੰ ਚੰਗੀਆਂ ਲੱਗੋ, ਤੇ ਆਪਾਂ ਸਾਰੀਆਂ ਰਲ ਕੇ ਤੁਰੀਏ, ਤੇ ਧੀਆਂ ਨੌਵਾਂ ਧੀਆਂ ਵਰਗੀਆਂ ਹੀ ਹੁੰਦੀਆਂ ਵਾ,
ਤੇ ਉਹੀ ਤੇ ਹੋਰ ਨੌਵਾਂ ਹੀ ਧੀਆਂ ਹੁੰਦੀਆਂ, ਅਸਲੀ ਧੀਆਂ ਜਿਹੜੀਆਂ ਨੌਵਾਂ ਹੀ ਹੁੰਦੀਆਂ ਵਾ।
ਧੀਆਂ ਨੌਵਾਂ ਹੁੰਦੀਆਂ
ਤੁਸੀਂ ਕਹੀ ਜਾਂਦੇ ਆ ਫੋਨ ਕਰੋ, ਉਹ ਮੈਂ ਤਾਂ ਅੱਗੇ ਕਿਹਾ, ਮੈਂ ਕਿਹਾ ਉਹ ਪਹਿਲਾਂ ਆਪਣੇ ਪ੍ਰਾਹੁਣੇ ਨੂੰ ਪੁੱਛੂਗੀ, ਫਿਰ ਸੱਸ ਸਹੁਰੇ ਨੂੰ ਪੁੱਛੂਗੀ, ਜਿੰਨੇ ਜੀ ਹੋਣਗੇ ਉਹਨੇ ਪੁੱਛੂਗੀ, ਉਹ ਸੌਖਾ ਉਹਨਾਂ ਦਾ।
ਘਰ। ਹਾਂ ਧੀਏ, ਉਹਨੇ ਵੀ ਉਹਨਾਂ ਦੀ ਆਗਿਆ ਲੈ ਕੇ ਆਉਣਾ ਵਾ, ਉਹਨਾਂ ਦਾ ਪਰਿਵਾਰ ਵਾ, ਤੇ ਤੁਸੀਂ ਮੈਨੂੰ ਸਾਂਭੋਗੀਆਂ ਤੇ ਮੈਨੂੰ ਕੀ ਲੋੜ ਵਾ ਧੀ ਦੀ?
ਆਹੋ।
ਹਾਂ, ਨਾਲੇ ਲ- ਲੜੀਏ ਝਗੜੀਏ ਉਹ ਤੇ ਪਰਿਵਾਰ 'ਚ ਹੀ ਰਹਿੰਦੇ, ਕਹਿੰਦੇ ਜਿੱਥੇ ਦੋ ਭਾਂਡੇ ਹੁੰਦੇ ਖੜਕਦੇ ਹੀ ਆ।
ਲੜਨਾ ਭਿੜਨਾ ਲੜਨਾ ਭਿੜਨਾ ਤੇ ਬਣਿਆ ਵਾ, ਤੇ ਆਪਾਂ ਇਕੱਠੇ ਪਿਆਰ ਨਾਲ ਰਹੀਏ ਤੇ ਪਿਆਰ ਹੀ ਚੱਲਦਾ ਰਵੇ।
ਆਹੋ।
ਤੇ ਤੁਸੀਂ ਮੈਨੂੰ ਸਾਂਭੋਗੀਆਂ ਤੇ ਮੈਨੂੰ ਕੀ ਲੋੜ ਵਾ ਧੀਆਂ ਦੀ?
ਹਾਂਜੀ। ਤੇ ਹੋਰ ਨਾਲੇ ਲੜਾਈ ਪੜਾਈ ਕਰਕੇ ਤੇ ਰੌਣਕ ਮੇਲਾ ਲੱਗਾ ਰਹਿੰਦਾ।
ਰੌਣਕ ਮੇਲਾ ਲੱਗਾ ਰਹੀ, ਲੜਨ ਰਾਤ ਆਵੇ, ਵਿਛੜਨ ਰਾਤ ਨਾ ਆਵੇ।
ਹਾਂਜੀ।
ਹਾਂ, ਸਹੀ ਗੱਲ ਹੈ।
ਜੇ ਇਦਾਂ ਹੀ ਖੁਸ਼ੀ ਖੁਸ਼ੀ ਰਹੀਏ ਨਾ ਤੇ ਸਾਰੀਆਂ ਬਿਮਾਰੀਆਂ ਵੀ ਦੂਰ ਹੋ ਜਾਂਦੀਆਂ ਤੇ ਕੰਮ ਵੀ ਸੌਖਾ ਹੋ ਜਾਂਦਾ
ਹਾਂ, ਇਹ ਤੇ ਹੈ ਹੀ ਆ।
ਕੀ ਗੱਲ ਹੋ ਗਈ ਮਾਤਾ ਨੂੰ?
ਵਾ। ਅਸੀਂ ਤਾਂ ਐਵੇਂ ਖਿੱਚਦੇ ਰਹਿੰਦੇ।
ਕੀ ਕਰਨੀ ਹੈ?
ਕਰਨ ਕੁਛ ਵੀ ਨਹੀਂ ਡਏ, ਮੰਮੀ ਨੂੰ ਬੁਖਾਰ ਚੜਿਆ ਸੀਗਾ।
ਕਿਤੇ ਲੱਤਾਂ ਹੀ ਨਾ ਤੋੜ ਦੇ ਦੀਆਂ।
ਨਹੀਂ, ਅਸੀਂ ਤੇ ਲੱਤਾਂ ਘੁੱਟਣ ਡੇ ਆ।
ਨਹੀਂ ਪੁੱਤ, ਤੁਹਾਡੇ ਡਰ ਨਾਲ ਬੜਾ ਸੀ ਮੇਰੀ ਸੇਵਾ ਕਰਦੀਆਂ ਏ, ਤੁਹਾਡਾ ਹੀ ਡਰ ਮਾਰਦਾ ਹੀ ਇਹਨਾਂ।
ਮੰਮੀ ਅਸੀਂ ਡਰਦੀਆਂ ਨਹੀਂ ਆ, ਅਸੀਂ ਤੁਹਾਨੂੰ ਹੀ ਪਿਆਰ ਕਰਦੀਆਂ ਵਾ।
ਤੇ
ਡਰ ਕਾਹਦਾ ਮਾਤਾ? ਇਹ ਮਾਂ ਮਾਂ ਸਮਝਣਗੇ ਗ- ਸਹੀ ਗੱਲ ਆ।
ਚੱਲ
ਮੰਮੀ ਕਹਿੰਦੇ ਦੀਦੀ ਨੂੰ ਫੋਨ ਕਰ ਦੋ,
ਲੈ,
ਦੀਦੀ ਨੂੰ ਐਵੇਂ ਫੋਨ ਕਰ ਦੋ ਜਦੋਂ ਇਹ ਆਈਆਂ ਇਹ।
ਤੇ ਮੈਂ ਕਿਹਾ ਜਦੋਂ ਅਸੀਂ ਧੀਆਂ ਤੁਹਾਡੀਆਂ ਹੈਗੀਆਂ ਵਾ।
ਇਹ ਵੀ ਇਹ ਵੀ ਧੀਆਂ ਹੀ ਆ।
ਧੀਆਂ ਹੀ ਆ ਧੀਆਂ ਪੁੱਤ, ਇਹ ਮੇਰੀਆਂ ਧੀਆਂ ਹੀ, ਮੈਂ ਲੱਭ ਕੇ ਲਿਆਂਦੀਆਂ ਧੀਆਂ ਵਾ ਮੇਰੀਆਂ।
ਆ ਸੁ ਸ਼ੁਕਰ ਆ ਸ਼ੁਕਰ ਕਿ
ਹੂੰ।
ਸ਼ੁਕਰ ਵਾ ਮਹਾਰਾਜ ਵੱਡੀਆਂ ਉਮਰਾਂ ਕਰੇ।
ਤੁਸੀਂ ਅੱਗੇ ਤੁਸੀਂ ਲੜਦੇ ਰਹਿੰਦੇ ਹੀ ਹੋ।
ਰਲ ਮਿਲ ਕੇ ਰਿਹਾ ਕਰੋ, ਰਲ ਮਿਲ ਕੇ ਇਦਾਂ ਹੀ।
ਆ ਸ਼ੁਕਰ
ਰਲ ਮਿਲ।
ਨਹੀਂ, ਰਲ ਮਿਲ ਕੇ ਹੀ ਆ ਕਿ।
ਆ ਸ਼ੁਕਰ ਪਰਮਾਤਮਾ ਦਾ।
ਅੱਗੇ ਸਾਰੀ ਸਾਡੀ ਬੇਇੱਜ਼ਤੀ ਕਰਾਉਂਦੀਆਂ ਰਹਿੰਦੀਆਂ ਸੀ, ਬਾਹਰ ਅਸੀਂ ਵੀ ਕਿਸੇ ਨੂੰ ਮੂੰਹ ਵਿਖਾਉਣ ਜੋਗੇ ਨਹੀਂ ਰਹਿੰਦੇ।
ਨਹੀਂ ਪੁੱਤ ਹੁੰਦੀ ਤੁਹਾਡੀ ਬੜੀ ਸੋਭਾ।
ਆ ਸ਼ੁਕਰ ਹੋ ਗਿਆ,
ਹਾਂ, ਸ਼ੁਕਰ ਆ, ਰਲ ਮਿਲ ਕੇ ਰਹੋ ਸਾਰੀਆਂ ਹੁਣ।
ਤੁਹਾਨੂੰ ਸਮਝ ਆ ਗਈ।
ਹਾਂ, ਤੁਸੀਂ ਧੀਆਂ ਬਣ ਕੇ ਰਹੋ ਤੇ ਮਾਂ ਬਣ ਕੇ ਰਹੇ ਤੁਹਾਡੀ।
ਨੋ।
ਇਹ ਤੇ ਸਮਝੇ ਦਾ ਹੀ ਆ।
ਹਾਂ, ਤੇ ਘਰ ਨੂੰ ਘਰ ਬਣਾ ਕੇ ਰੱਖੋ।
ਜੇ ਨੌ ਨੌ ਸੱਸ ਨੂੰ ਮਾਂ ਸਮਝੇ ਤੇ ਤਾਂ ਵੀ ਵਧੀਆ, ਤੇ ਜੇ ਸੱਸ ਨੌ ਨੂੰ ਧੀ ਸਮਝੇ ਤੇ ਤਾਂ ਵੀ ਵਧੀਆ।
ਚੱਲ ਫਿਰ ਕਰੋ ਕਰੋ ਸੇਵਾ ਆਪਣੀ।
ਚਲੋ ਸੇਵਾ ਕਰੋ ਮਾਤਾ ਦੀ ਚੰਗੀ ਤਰ੍ਹਾਂ।
ਹੂੰ, ਠੀਕ ਹੈ।
ਅਸੀਂ ਵੀ ਸੁ- ਸੁਖੀ ਹਾਂ।
ਹੂੰ।